ਇਹ ਜਗ੍ਹਾ ਜੀ ਜਮਾ ਵਾਧੂ ਪਈ ਸੀਗੀ, ਇਹਦੇ ਵਿੱਚ ਇੱਟਾਂ ਰੋੜੇ ਜੇ ਸਾਰਾ ਕੁਝ ਗੰਦ ਪੈ ਰਿਹਾ ਸੀਗਾ ਜੀ। ਇਹ ਸਾਨੂੰ ਐ ਵੀ ਜਦੋਂ ਸਾਡੀ ਫਸਲ ਆਉਂਦੀ ਹੁੰਦੀ ਹੈ ਵੀ ਜਗ੍ਹਾ ਨਾ ਘੱਟ ਜੇ, ਅਸੀਂ ਇਹਨੂੰ ਸਾਫ਼ ਕਰਕੇ ਮਿੱਟੀ ਪਾ ਕੇ ਇਹਨੂੰ ਇਹਦੇ ਮੰਡੀ ਦੇ ਬਰਾਬਰ ਕਰ ਲਾਂਗੇ। ਭਾਜੀ ਫਿਲਹਾਲ ਤਾਂ ਹਜੇ ਸਫਾਈ ਦੀ ਕੰਮ ਚੱਲ ਰਿਹਾ ਪਿੰਡ ਦੇ ਵਿੱਚ ਜੀ, ਤੇ ਕੋਈ ਹਜੇ ਹੋਰ ਕੰਮ ਅਸੀਂ ਚਲਾਇਆ ਨਹੀਂ ਜੀ। ਕੰਮ ਤਾਂ ਜੀ ਜਿਵੇਂ ਹੁਣ ਛੱਪੜਾਂ ਦੀ ਸਫਾਈ ਹੈ ਜੀ, ਸਾਡੇ ਇੱਕ ਪਿੰਡ ਦੇ ਵਿੱਚ ਵਿਚਾਲੇ ਟੋਭਾ, ਉਹਦੇ ਵਿੱਚ ਬੇਲ ਬੂਲ ਆ ਉਹ ਕਢਵਾਉਣ ਦਾ ਤੇ ਪਾਣੀ ਜੋ ਕੋਈ ਗੰਦੇ ਪਾਣੀ ਦਾ ਨਿਕਾਸ ਹੋ ਜਾਊਗਾ ਜੀ ਉਹਦੇ ਵਿੱਚ। ਅਮਾ ਤੇ ਨਸ਼ਿਆਂ ਖਿਲਾਫ ਵੀ ਪਾਇਆ ਜੀ ਅਸੀਂ, ਜੇ ਕੋਈ ਬੰਦਾ ਨਸ਼ਾ ਕਰਦਾ ਜਾਂ ਕੋਈ ਵੇਚਦਾ ਗਾ ਤਾਂ ਅਸੀਂ ਉਹਨੂੰ ਉਹਦੇ ਨਾਲ ਨਹੀਂ ਤੁਰਨਾ ਹੈਗਾ ਕਿਸੇ ਵੀ ਪੰਚਾਇਤ ਨੇ ਜਾਂ ਨੰਬਰਦਾਰ ਨੇ। ਨਾ ਤਾਂ ਫਿਰ ਅਸੀਂ ਪਿੰਡ ਵੱਲੋਂ ਹੀ ਉਹਦਾ ਬਾਈਕਾਟ ਕਰਾਂਗੇ ਜਿਹੜਾ ਬੰਦਾ ਉਹ ਨਸ਼ੇ ਵਾਲੇ ਦੇ ਖਿਲਾਫ ਜਾਊਗਾ ਜੀ। ਇਹ ਜਗ੍ਹਾ ਜੀ ਜਮਾ ਵਾਧੂ ਪਈ ਸੀਗੀ, ਇਹਦੇ ਵਿੱਚ ਇੱਟਾਂ ਰੋੜੇ ਜੇ ਸਾਰਾ ਕੁਝ ਗੰਦ ਪੈ ਰਿਹਾ ਸੀਗਾ ਜੀ। ਇਹ ਸਾਨੂੰ ਐ ਵੀ ਜਦੋਂ ਸਾਡੀ ਫਸਲ ਆਉਂਦੀ ਹੁੰਦੀ ਹੈ ਵੀ ਜਗ੍ਹਾ ਨਾ ਘੱਟ ਜੇ, ਅਸੀਂ ਇਹਨੂੰ ਸਾਫ਼ ਕਰਕੇ ਮਿੱਟੀ ਪਾ ਕੇ ਇਹਨੂੰ ਇਹਦੇ ਮੰਡੀ ਦੇ ਬਰਾਬਰ ਕਰ ਲਾਂਗੇ। ਹੌਲੀ ਹੌਲੀ ਕੋਈ ਸਰਕਾਰ ਦੀ ਸਕੀਮ ਆਉਂਦੀ ਹੈ, ਇਹ ਪੱਕਾ ਹੋਣ ਦੇ ਵੀ ਹੋ ਜੂਗੀ ਜੀ। ਭਾਜੀ ਫਿਲਹਾਲ ਤਾਂ ਹਜੇ ਸਫਾਈ ਦੀ ਕੰਮ ਚੱਲ ਰਿਹਾ ਪਿੰਡ ਦੇ ਵਿੱਚ ਜੀ, ਤੇ ਕੋਈ ਹਜੇ ਹੋਰ ਕੰਮ ਅਸੀਂ ਚਲਾਇਆ ਨਹੀਂ ਜੀ। ਕੰਮ ਤਾਂ ਜੀ ਜਿਵੇਂ ਹੁਣ ਛੱਪੜਾਂ ਦੀ ਸਫਾਈ ਹੈ ਜੀ, ਸਾਡੇ ਇੱਕ ਪਿੰਡ ਦੇ ਵਿੱਚ ਵਿਚਾਲੇ ਟੋਭਾ, ਉਹਦੇ ਵਿੱਚ ਬੇਲ ਬੂਲ ਆ ਉਹ ਕਢਵਾਉਣ ਦਾ ਤੇ ਪਾਣੀ ਜੋ ਕੋਈ ਗੰਦੇ ਪਾਣੀ ਦਾ ਨਿਕਾਸ ਹੋ ਜਾਊਗਾ ਜੀ ਉਹਦੇ ਵਿੱਚ। ਮਤੇ ਨਸ਼ਿਆਂ ਖਿਲਾਫ ਵੀ ਪਾਇਆ ਜੀ ਅਸੀਂ, ਜੇ ਕੋਈ ਬੰਦਾ ਨਸ਼ਾ ਕਰਦਾ ਜਾਂ ਕੋਈ ਵੇਚਦਾ ਗਾ ਤਾਂ ਅਸੀਂ ਉਹਨੂੰ ਉਹਦੇ ਨਾਲ ਨਹੀਂ ਤੁਰਨਾ ਹੈਗਾ ਕਿਸੇ ਵੀ ਪੰਚਾਇਤ ਨੇ ਜਾਂ ਨੰਬਰਦਾਰ ਨੇ। ਤੇ ਜੁਰਮਾਨਾ ਤਾਂ ਫਿਰ ਅਸੀਂ ਪਿੰਡ ਵੱਲੋਂ ਹੀ ਉਹਦਾ ਬਾਈਕਾਟ ਕਰਾਂਗੇ ਜਿਹੜਾ ਬੰਦਾ ਉਹ ਨਸ਼ੇ ਵਾਲੇ ਦੇ ਖਿਲਾਫ ਜਾਊਗਾ ਜੀ। ਇਹ ਅੱਜ ਹੀ ਸ਼ੁਰੂ ਕਰਿਆ ਜੀ, ਇਹ ਲੱਗ ਜਾਣਗੇ ਦੋ ਤਿੰਨ ਦਿਨ ਜੀ ਇਹਨੂੰ, ਤੇ ਸਾਰਾ ਆਲਾ ਦੁਆਲਾ ਜਿੱਥੇ ਵੀ ਕੋਈ ਆਪਦੇ ਪੱਧਰ ਤੇ ਜੀ, ਅਸੀਂ ਆਪਦੇ ਬੇਸ ਪੱਧਰ ਤੇ ਸਾਰਾ ਇਹ ਕੰਮ ਕਰ ਰਹੇ ਜੀ। ਅਸੀਂ ਸਾਰੀਆਂ ਪੰਚਾਇਤਾਂ ਨੂੰ ਕਹਿੰਦੇ ਹਾਂ ਵੀ ਸਭ ਤੋਂ ਵੀ ਪਿੰਡ ਦੀ ਸਫਾਈ ਸਭ ਤੋਂ ਜ਼ਰੂਰੀ ਹੈ। ਕੋਈ ਆਉਂਦਾ ਗਾ ਤਾਂ ਪਿੰਡ ਦੀ ਸਫਾਈ ਆਲਾ ਦੁਆਲਾ ਸਾਫ਼ ਹੋਵੇ ਤੇ ਇਹਦੇ ਨਾਲ ਫਿਰ ਬਿਮਾਰੀਆਂ ਬਮੂਰੀਆਂ ਵੀ ਨਹੀਂ ਲੱਗਦੀਆਂ ਜੇ ਪਿੰਡ ਦੇ ਵਿੱਚ ਆਪਾਂ ਚਾਰ ਚੁਫੇਰਾ ਆਪਣਾ ਸਾਫ਼ ਹੋਊਗਾ।